ਯਾਰ ਕੋਈ ਨਾ, ਚੱਲਦਾ ਵੋਡਕਾ ਤਾਂ ਚੱਲਦਾ ਹੈ ਛੋਟ ਲਿਮਕੇ ਦੇ ਵਿੱਚ।
ਸੋਸ਼ਲ ਮੀਡੀਆ ਤੇ Kimmi Pawan ਦਾ ਮਾਮਲਾ ਅੱਜ ਕੱਲ੍ਹ ਕਾਫੀ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ ਤੇ ਮਾਮਲਾ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ Freshy Candian ਦੇ ਵੱਲੋਂ ਵੀਡੀਓ ਦੇ ਵਿੱਚ Kimmi ਦੇ ਕਈ ਰਾਜ ਖੋਲ੍ਹੇ ਸਨ ਤੇ ਹੁਣ ਤੱਕ ਫਰੈਸ਼ੀ ਦੇ ਵੱਲੋਂ ਦੋ ਪਾਰਟ ਵੀਡੀਓ ਦੇ ਪਾਏ ਗਏ ਸਨ, ਜਿਨ੍ਹਾਂ ਦੇ ਵਿੱਚ ਵੱਡੇ ਖੁਲਾਸੇ Freshy Candian ਨੇ ਕੀਤੇ ਸਨ। ਉਸ ਤੋਂ ਬਾਅਦ Kimmi Pawan ਇੱਕ ਦੂਜੇ ਤੋਂ ਵੱਖ ਹੋ ਗਏ ਸਨ ਤੇ ਹੁਣ ਹਾਲ ਹੀ ਦੇ ਵਿੱਚ Freshy Candian ਨੇ ਵੀਡੀਓ ਦਾ ਤੀਜਾ ਪਾਰਟ ਵੀ ਪਾ ਦਿੱਤਾ ਹੈ, ਜਿਸ ਵਿੱਚ ਉਸਨੇ ਸ਼ਰੇਆਮ Kimmi Pawan ਅਤੇ ਸਨੇਹਾ ਕਟਿਆਲ ਦੇ ਗਗਨ ਲਹਿਲੀ ਤੋਂ ਵੱਖ ਹੋਣ ਦੇ ਕਾਰਨ ਨੂੰ ਦੱਸ ਦਿੱਤਾ ਹੈ ਤੇ Kimmi Pawan ਦੇ ਬਾਰੇ ਵੀ ਕਈ ਰਾਜ ਖੋਲ੍ਹ ਦਿੱਤੇ ਹਨ ਤੇ Kimmi ਦੇ ਜਿਹੜੇ ਮੁੰਡਿਆਂ ਦੇ ਨਾਲ ਰਿਲੇਸ਼ਨ ਸੀ ਉਹਨਾਂ ਦੀ ਤਸਵੀਰ ਵੀ ਦਿਖਾ ਦਿੱਤੀ ਹੈ। ਤੇ ਐਂਡ ਤੇ ਤੁਹਾਨੂੰ ਉਹ ਵੀਡੀਓ ਕਲਿੱਪ ਵੀ ਦਿਖਾਵਾਂਗੇ ਜਿਸ ਦੇ ਵਿੱਚ Kimmi ਸ਼ਰਾਬ ਪੀਂਦੀ ਹੋਈ ਨਜ਼ਰ ਆ ਰਹੀ ਹੈ ਤੇ ਫਰੈਸ਼ੀ ਫਰੈਸ਼ੀ ਨੇ ਵੀਡੀਓ ਦੇ ਵਿੱਚ ਇਹ ਗੱਲ ਕਹੀ ਸੀ ਕਿ ਮੈਂ ਕਿਸੇ ਦਾ ਘਰ ਖਰਾਬ ਨਹੀਂ ਕੀਤਾ, ਬਲਕਿ ਕਿਸੇ ਦਾ ਘਰ ਖਰਾਬ ਹੋਣ ਤੋਂ ਬਚਾਇਆ ਹੈ ਸੱਚ ਸਾਹਮਣੇ ਲਿਆ ਕੇ, ਕਿਉਂਕਿ ਉਸਨੇ ਕਿਹਾ ਕਿ ਜੇ ਮੈਂ ਸੱਚ ਸਾਹਮਣੇ ਨਾ ਲਿਆਉਂਦਾ ਤਾਂ ਪਵਨ ਨੇ ਪਤਾ ਨਹੀਂ ਕਿੰਨਾ ਸਮਾਂ ਧੋਖੇ ਦੇ ਵਿੱਚ ਰਹਿਣਾ ਸੀ ਤੇ Kimmi ਤੇ ਵਿਸ਼ਵਾਸ ਕਰਦੇ ਰਹਿਣਾ ਸੀ ਤੇ Kimmi ਕੱਲ੍ਹ ਨੂੰ ਪਵਨ ਨੂੰ ਆਪਣੇ ਰਿਸ਼ਤੇ 'ਚੋਂ ਹਟਾਉਣ ਦੇ ਲਈ ਕੁਝ ਵੀ ਕਰ ਸਕਦੀ ਸੀ। ਤੇ ਫਰੈਸ਼ੀ ਦਾ ਕਹਿਣਾ ਹੈ ਕਿ Kimmi ਨੇ ਕਿਹਾ ਕਿ ਸਨੇਹਾ ਨੇ ਉਸ ਨੂੰ ਧੱਕੇ ਨਾਲ ਸ਼ਰਾਬ ਪਿਲਾਈ ਸੀ ਤੇ ਉਸਨੇ ਵੀਡੀਓ ਦੇ ਵਿੱਚ ਕਿਹਾ ਕਿ ਇਹ ਵੋਡਕਾ ਦੇ ਸ਼ਾਟ ਪਹਿਲਾਂ ਕਿਸੇ ਦੇ ਧੱਕੇ ਨਾਲ ਪਿਲਾਉਣ ਨਾਲ ਲੱਗਦੇ ਸੀ। ਤੇ ਬਾਕੀ Freshy Candian ਨੇ ਕਿਹਾ ਕਿ ਮੈਂ ਕਿਸੇ ਦਾ ਘਰ ਖਰਾਬ ਨਹੀਂ ਕਰਦਾ, ਬਲਕਿ ਇਹਨਾਂ ਵਲੌਗਰਾਂ ਦੇ ਪਿੱਛੇ ਲੱਗ ਕੇ ਲੋਕਾਂ ਦੇ ਕਈ ਘਰ ਖਰਾਬ ਹੁੰਦੇ ਹਨ, ਕਿਉਂਕਿ ਜੋ ਇਹ ਵਲੌਗਰ ਆਪਣੀ ਫੇਕ ਲਾਈਫ ਦੇ ਵਿੱਚ ਵੀਡੀਓ 'ਚ ਦਿਖਾਉਂਦੇ ਹਨ ਉਹਨਾਂ ਦੇ ਪਿੱਛੇ ਲੱਗ ਕੇ ਲੋਕ ਉਹਨਾਂ ਚੀਜ਼ਾਂ ਨੂੰ ਫੋਲੋ ਕਰਦੇ ਹਨ ਤੇ ਕਈ ਘਰ ਵਾਲੀਆਂ ਆਪਣੇ ਪਤੀਆਂ ਤੋਂ ਉਹਨਾਂ ਚੀਜ਼ਾਂ ਦੀ ਮੰਗ ਕਰਦੀਆਂ ਹਨ। ਤੇ ਇਹ ਵਲੌਗਰ ਜੋ ਵੀ ਕਰਦੇ ਹਨ, ਜੋ ਵੀ ਵੀਡੀਓ ਦੇ ਵਿੱਚ ਦਿਖਾਉਂਦੇ ਹਨ, ਇਹ ਸਭ ਕੁਝ ਫੇਕ ਹੁੰਦਾ ਹੈ। ਬਲਕਿ ਜੋ ਵੀ ਇਹ ਆਪਣੀਆਂ ਵੀਡੀਓ ਦੇ ਵਿੱਚ ਗਹਿਣੇ ਗੱਟਿਆਂ ਤੋਂ ਲੈ ਕੇ ਡਾਇਮੰਡ ਦੀਆਂ ਰਿੰਗਾਂ ਤੱਕ ਇੱਕ ਦੂਜੇ ਨੂੰ ਗਿਫਟ ਕਰਦੇ ਹਨ, ਇਹ ਸਭ ਦਿਖਾਵੇ ਲਈ ਕੀਤਾ ਜਾਂਦਾ ਹੈ। ਤੇ ਉਸਨੇ ਕਿਹਾ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਮੈਨੂੰ ਮੈਸੇਜ ਕਰਦੇ, ਈਮੇਲ ਕਰਦੇ ਸਨ ਕਿ ਅਸੀਂ ਉਹਨਾਂ ਨੂੰ ਬਹੁਤ ਪਸੰਦ ਕਰਦੇ ਸੀ ਜਾਂ ਅਸੀਂ ਇਹਨਾਂ ਵਲੌਗਰਾਂ ਨੂੰ ਪਸੰਦ ਕਰਦੇ ਸੀ ਜਾਂ ਇਹਨਾਂ ਦੀਆਂ ਵੀਡੀਓਜ਼ ਦੇਖਦੇ ਸੀ ਜਾਂ ਹੋਰ ਵੀ ਕਈ ਕੁਝ। ਤੇ ਬਾਕੀ ਉਸਨੇ ਸਨੇਹਾ ਕਟਿਆਲ ਦੇ ਡਿਵੋਰਸ ਤੇ ਵੀ ਖੁੱਲ੍ਹ ਕੇ ਚੁੱਪੀ ਤੋੜੀ ਹੈ ਤੇ ਸ਼ਰੇਆਮ ਗਗਨ ਲਹਿਲੀ ਦੀ ਸਨੇਹਾ ਦੇ ਨਾਲ ਉਹ ਕਾਲ ਰਿਕਾਰਡਿੰਗ ਸੁਣਾਈ, ਜਿਸ ਦੇ ਵਿੱਚ ਗਗਨ ਲਹਿਲੀ ਉਸ ਨੂੰ ਸ਼ਰੇਆਮ ਗਾਲਾਂ ਕੱਢਦਾ ਹੋਇਆ ਨਜ਼ਰ ਆ ਰਿਹਾ ਹੈ।
ਕਿਉਂਕਿ ਸੁਨੇਹਾ ਨੇ ਗਗਨ ਲੈਲੀ ਤੋਂ ਵੱਖ ਹੋਣ ਦਾ ਇਹ ਵੱਖ ਹੋਣ ਤੇ ਇਹ ਇਲਜ਼ਾਮ ਲਗਾਇਆ ਸੀ ਕਿ ਗਗਨ ਲੈਲੀ ਉਸ ਦੇ ਨਾਲ ਕੁੱਟਮਾਰ ਕਰਦਾ ਸੀ ਤੇ ਉਸ ਤੋਂ ਦਾਜ ਦਹੇਜ ਦੀ ਮੰਗ ਕਰਦਾ ਸੀ। ਤੇ ਬਾਕੀ ਉਸਨੇ ਕਿਹਾ ਕਿ ਮੈਨੂੰ ਕਿਸੇ ਦਾ ਘਰ ਤੁੜਵਾਉਣ ਦਾ ਕੋਈ ਸ਼ੌਂਕ ਨਹੀਂ ਸੀ, ਬਲਕਿ Kimmi ਦੇ ਕਾਲੇ ਕਾਰਨਾਮਿਆਂ ਦੇ ਬਾਰੇ ਪਵਨ ਨੂੰ ਪਿਛਲੇ ਇੱਕ ਸਾਲ ਤੋਂ ਪਤਾ ਸੀ ਤੇ ਉਸ ਨੂੰ ਲੋਕਾਂ ਦੇ ਵੱਲੋਂ ਟੌਰਚਰ ਕੀਤਾ ਜਾਂਦਾ ਸੀ ਤੇ ਬਲੈਕਮੇਲ ਵੀ ਕੀਤਾ ਜਾਂਦਾ ਸੀ। ਤੇ ਕੈਨੇਡੀਅਨ ਨੇ ਕਿਹਾ ਕਿ ਜੇ ਮੈਂ ਇਸ ਸਾਰੇ ਮਸਲੇ ਦਾ ਭਾਂਡਾ ਨਾ ਫੋੜਦਾ ਤਾਂ ਪਤਾ ਨਹੀਂ ਕਿੰਨਾ ਸਮਾਂ ਪਵਨ ਨੇ ਬਲੈਕਮੇਲਿੰਗ ਦਾ ਸ਼ਿਕਾਰ ਹੋਣਾ ਸੀ। ਤੇ ਬਾਕੀ ਤੁਸੀਂ ਫੁੱਲ ਵੀਡੀਓ Freshy Canadian ਦੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ, ਕਿਉਂਕਿ Kimmi ਪਵਨ ਦਾ ਮਾਮਲਾ ਪਿਛਲੇ ਕਾਫੀ ਸਮੇਂ ਤੋਂ ਚਰਚਾ ਦਾ ਕੇਂਦਰ ਬਣਿਆ ਹੋਇਆ ਹੈ। ਤੇ ਇਸ ਮਸਲੇ ਦੇ ਭਾਂਡਾ ਫੁੱਟਣ ਤੋਂ ਬਾਅਦ Kimmi ਤੇ ਪਵਨ ਨੇ ਖੁਦ ਵੀ ਆਪਣੇ ਚੈਨਲਾਂ ਤੋਂ ਇਹ ਗੱਲ ਡਿਕਲੇਅਰ ਕਰ ਦਿੱਤੀ ਹੈ ਕਿ ਉਹ ਦੋਨੇ ਇੱਕ ਦੂਜੇ ਤੋਂ ਵੱਖ ਹੋ ਚੁੱਕੇ ਹਨ। ਤੇ ਪਿਛਲੇ ਸਮੇਂ ਤੋਂ ਜ਼ੀਰੋ ਤਿੰਨ ਸੌ ਵਾਲਿਆਂ ਨੇ ਵੀ ਆਪਣੀ ਸਟੋਰੀ ਦੇ ਵਿੱਚ ਪਵਨ ਦੇ ਨਾਲ ਪੋਡਕਾਸਟ ਦੀ ਇੱਕ ਫੋਟੋ ਸਾਂਝੀ ਕੀਤੀ ਸੀ ਸਨੈਪਚੈਟ ਤੇ। ਤੇ ਹੁਣ ਲੋਕਾਂ ਨੂੰ ਉਮੀਦ ਹੈ ਕਿ ਪਵਨ ਜ਼ੀਰੋ ਤਿੰਨ ਸੌ ਵਾਲਿਆਂ ਦੇ ਚੈਨਲ ਤੇ ਆ ਕੇ ਆਪਣੇ ਇਸ ਮਸਲੇ ਦੇ ਬਾਰੇ ਚੁੱਪੀ ਤੋੜੇਗਾ ਤੇ Kimmi ਦਾ ਸਾਰਾ ਸੱਚ ਲੋਕਾਂ ਨੂੰ ਦੱਸੇਗਾ। ਤੇ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਨੇ ਇਹ ਦੱਸ ਦਿੱਤਾ ਹੈ ਕਿ ਅਸੀਂ ਦੋਨੇ ਵੱਖ ਹੋ ਚੁੱਕੇ ਹਾਂ। ਬਾਕੀ ਜਿਵੇਂ ਹੀ ਜ਼ੀਰੋ ਤਿੰਨ ਸੌ ਵਾਲੇ ਤੇ ਜਾਂ ਹੋਰ ਕਿਸੇ ਵੀ ਚੈਨਲ ਦੇ ਥਰੂ ਪਵਨ ਦਾ ਪੋਡਕਾਸਟ ਆਉਂਦਾ ਹੈ ਤਾਂ ਅਸੀਂ ਤੁਹਾਡੇ ਨਾਲ ਉਹ ਵੀਡੀਓ ਜ਼ਰੂਰ ਸਾਂਝੀ ਕਰਾਂਗੇ। ਤੇ ਬਾਕੀ ਉਹਨਾਂ ਦੀ ਅਸਲ ਸੱਚਾਈ ਇਸ ਮਾਮਲੇ ਦੇ ਪਿੱਛੇ ਕੀ ਹੈ, ਉਹ ਜਾਂ ਤਾਂ ਪਵਨ ਜਾਣਦਾ ਹੈ ਜਾਂ Kimmi ਜਾਣਦੀ ਹੈ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਤੇ ਹੁਣ ਦੇਖੋ ਤੁਸੀਂ Kimmi ਦੇ ਉਹ ਸਬੂਤ ਜਿਸ ਵਿੱਚ ਉਹ ਸ਼ਰੇਆਮ ਸ਼ਰਾਬ ਪੀਂਦੀ ਹੋਈ ਨਜ਼ਰ ਆ ਰਹੀ ਹੈ।
ਆ YouTube ਤੇ ਦਿਖਾ ਨਹੀਂ ਸਕੇ ਸੀਗੇ। ਮੈਡਮ ਨੇ ਦਾਰੂ ਪਹਿਲੀ ਵਾਰੀ ਪੀਤੀ ਹੈ, ਪਹਿਲੀ ਵਾਰੀ ਪੀਤੀ ਹੈ। Blender Pride, Blender Pride, Blender Pride ਯਾ ਨਾਈਸ ਨਾਈਸ। ਵੋਡਕਾ ਚਲੋ ਯਾਰ ਕੋਈ ਨਾ, ਚੱਲਦਾ ਵੋਡਕਾ ਤਾਂ ਚੱਲਦਾ ਹੈ। ਛੋਟ ਲਿਮਕੇ ਦੇ ਵਿੱਚ ਚਿਲ ਮੁੜ ਚੱਲਦਾ ਔਨ, ਸ਼ੋਟ ਲਿਮਕੇ ਦੇ ਵਿੱਚ ਚਿਲ ਮੁੜ ਚੱਲਦਾ ਔਨ। ਤੇ ਫਿਰ ਕਿਸੇ ਹੋਰ ਤੇ ਇਲਜ਼ਾਮ ਕਾਹਤੋਂ ਲਾਉਣੇ ਕਿ ਵਾਈਨ ਨਾਲ ਮੈਨੂੰ ਕੁਝ ਹੋ ਗਿਆ ਸੀ? ਸ਼ਾਇਦ ਹੋ ਸਕਦਾ ਵਾਈਨ 'ਚ ਕੁਝ ਮਿਕਸ ਕੀਤਾ ਹੋਵੇ, ਪਰ ਇੱਥੇ ਤਾਂ ਚਿਲ ਮੁੜ ਚੱਲਦਾ ਔਨ, ਚਿਲ ਮੁੜ ਚੱਲਦਾ ਔਨ। ਇਹ ਗਲਾਸ ਹਿਲਦਾ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।